ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਪਹਿਲਾਂ ਸਿਮਰਨ ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। Ang 255 ਤੋਂ। ਸ਼ਲੋਕ। ਜੋਰ ਜ਼ੁਲਮ ਫੁਲੇ ਘਨੋ ਕਾਚੀ ਦੇਹ ਵਿਕਾਰ, ਅਹਉ ਬੁੱਧ ਬੰਧਨ ਪਰੇ ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੇ ਹਉ ਕਛ ਹੁਆ ਬਾਧਿਓ ਜਿਉ ਨਲਿਨੀ ਭਰਮ ਸੂਆ। ਜੋ ਜਾਣੇ ਹਉ ਭਗਤ ਗਿਆਨੀ ਆਗੇ ਠਾਕੁਰ ਤਿਲ ਨਹੀਂ ਮਾਨੀ। ਜਿਉ ਜਾਣੇ ਮੈਂ ਕਥਨੀ ਕਰਤਾ ਵਿਆਪਾਰੀ ਬਸੁਧਾ ਜਿਉ ਫਿਰਤਾ। ਸਾਧ ਸੰਗ ਜਹ ਹਉਮੈ ਮਾਰੀ ਨਾਨਕ ਤਾ ਕੋ ਮਿਲੇ ਮੁਰਾਰੀ। ਸ਼ਲੋਕ।
ਝਾ ਲਾਗੇ ਉਠ ਨਾਮ ਜਪ ਨਿਸ ਬਾਸਰ ਆਰਾਧ। ਕਾਰਿਆ ਤੁਝੇ ਨ ਵਿਆਪਈ, ਨਾਨਕ ਮਿਟੇ ਉਪਾਦ। ਪੌੜੀ। ਝੱਝਾ ਝੂਰਨ ਮਿਟੈ ਤੁਮਾਰੋ, RAM ਨਾਮ ਸਿਉ ਕਰ ਬਿਉਹਾਰੋ। ਝੂਰਤ ਝੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਭਉ ਬੀਆ। ਝਰੇ ਕੁਸੰਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰੇ ਕਾਮ ਕ੍ਰੋਧ ਦ੍ਰਿਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਸ਼ਲੋਕ। ਵਤਨ ਕਰੋ ਤੁਮ ਅਨਿਕ ਬਿਧ, ਰਹਿਨ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪਰੀਤ। ਪਵੜੀ। ਵੰਜਾ ਵਾਣੋ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਗਣਤੀ ਗਣੋ ਨ ਗਣ ਸਕੋ, ਊਠ ਸਿਧਾਰੇ ਕੇਤ। ਵੋ ਪੇਖੋ ਸੋ ਬਿਨਸ ਤੋ, ਕਾ ਸਿਉ ਕਰੀਏ ਸੰਗ। ਵਾਣੋ ਈਆ ਬਿਧ ਸਹੀ ਚਿਤ, ਝੂਠੋ ਮਾਇਆ ਰੰਗ। ਵਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀਚਿਤ ਭਿੰਨ। ਅੰਧ ਕੂਪ ਤੇ ਤਹ ਕੱਢੋ, ਜਹ ਹੋਵੈ ਸੋ ਪਰਸੰਨ। ਵਾ ਕੈ ਹਾਥ ਸਮਰੱਥ ਤੇ ਕਾਰਣ ਕਰਨੈ ਜੋਗ। ਨਾਨਕ ਤਹ ਉਸਤਤ ਕਰੋ, ਵਾਹੂ ਕਿਉ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨ ਬਿਸਰੇ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾਤੇ ਬਿਰਥਾ ਨ ਕੋਇ। ਮਨ ਤਨ ਮੁਖ ਹੀਐ ਬਸੈ, ਜੋ ਚਾਹੋ ਸੋ ਹੋਏ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤੋ ਬਸੈ, ਜੋ ਆਪਨ ਹੋਏ ਦਇਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੀ। ਟਲੇ ਜਾਮ ਕੇ ਦੂਤ ਤੈ, ਜੋ ਸਾਧੂ ਸੰਗ ਸਮਾਹੀ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸ਼ਲੋਕ। ਠਾਕ ਨ ਹੋਤੀ ਤਿਨੋ ਦਰ, ਜਹ ਹੋਵੈ ਸੋ ਪਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪੌੜੀ।
ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੈ ਕੁਸਲ ਨ ਕਤਹੂ ਹੋਏ। ਠਾਂਡ ਪਰੀ ਸੰਤੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸਲੋਕ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੌੜੀ। ਡੱਡਾ ਡੇਰਾ ਇਹੋ ਨਹੀਂ, ਜਹ ਡੇਰਾ ਤਹ ਜਾਨ। ਊਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ। ਈਆ ਡੇਰਾ ਕੋ ਸ਼ਰਮ ਕਰ ਘਾਲੈ, ਜਾ ਕਾ ਤਸੁ ਨਹੀਂ ਸੰਗ ਚਾਲੈ। ਊਆ ਡੇਰਾ ਕੀ ਸੋ ਮਿੱਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੇ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਸਲੋਕ। ਡਾਹਨ ਲਾਗੇ ਧਰਮ ਰਾਏ, ਕਿਨੇ ਨ ਘਾਲਿਓ ਬੰਦ। ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਪੌੜੀ। ਢੱਡਾ ਢੂੰਡਤ ਕਹਿ ਫਿਰੋ, ਢੂੰਡਨ ਇਆ ਮਨ ਮਾਹੇ। ਸੰਗ ਤੁਹਾਰੇ ਪ੍ਰਭ ਬਸੈ, ਬਨ ਬਨ ਕਹਾਂ ਫਿਰਾਏ। ਢੇਰੀ ਢਾਹੋ ਸਾਧ ਸੰਗ, ਅਹੋ ਬੁੱਧ ਬਿਕਰਾਲ। ਸੁਖ ਪਾਵੋ ਸਹਜੇ ਬਸੋ, ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਮਰੈ, ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੇ, ਹਉ ਹਉ ਆਵੇ ਜਾਏ। ਢਹਿਤ ਢਹਿਤ ਅਬ ਢਹਿ ਪਰੇ, ਸਾਧ ਜਨਾ ਸਰਨਾਏ। ਦੁਖ ਨਾ ਫਾਹੇ ਕਾਟਿਆ, ਨਾਨਕ ਲੀਏ ਸਮਾਏ। ਸਲੋਕ। ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਨਾ ਹਉ ਨਾ ਹੂੰ ਨੈਣ ਛੂਟੈ, ਨਿਕਟ ਨਾ ਜਾਇਓ ਦੂਤ। ਪੌੜੀ।
ਨਾਣਾ ਰਣ ਤੇ ਸੀਜੀਐ ਆਤਮ ਜੀਤੈ ਕੋਏ। ਹਉਮੈ ਅੰਨ ਸਿਉ ਲਰ ਰਹੇ ਮਰੇ ਸੋ ਸੋਭਾ ਦੁ ਹੋਏ। ਮਣੀ ਮਿਟਾਏ ਜੀਵਤ ਮਰੈ ਗੁਰ ਪੂਰੇ ਉਪਦੇਸ। ਮਨੁਆ ਜੀਤੇ ਹਰ ਮਿਲੈ ਤਹ ਸੂਰ ਤਣ ਵੇਸ। ਨਾ ਕੋ ਜਾਣੈ ਆਪਣੋ ਏਕੈ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਰੇਣ ਸਗਲ ਈਆ ਮਨ ਕਰੈ ਏਹੂੰ ਕਰਮ ਕਮਾਏ। ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ। ਸਲੋਕ। ਤਨ ਮਨ ਧਨ ਅਰਪਉ ਤਿਸੈ ਪ੍ਰਭੂ ਮਿਲਾਵੈ ਮੋਹ। ਨਾਨਕ ਭਰਮ ਭਉ ਕਾਟੀਐ ਚੂਕੇ ਜਮ ਕੀ ਜੋਅ। ਪੌੜੀ। ਤਤਾ ਤਾ ਸਿਉ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਏ। ਫਲ ਪਾਵੈ ਮਨ ਬਾਛਤੇ ਤਪਤ ਤੁਹਾਰੀ ਜਾਏ। ਤਰਾਸ ਮਿਟੇ ਜਮ ਪੰਥ ਕੀ ਜਾਸ ਬਸੇ ਮਨ ਨਾਉ। ਗਤ ਪਾਵੈ ਮਤ ਹੋਏ ਪਰਗਾਸ ਮਹਿਲੀ ਪਾਵੈ ਠਾਉ। ਤਾਹੂੰ ਸੰਗ ਨ ਧਨ ਚਲੈ ਗ੍ਰਹਿ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ ਈਹੈ ਤੁਹਾਰੇ ਕਾਜ। ਤਾਤਾ ਕਛੂ ਨ ਹੋਈ ਹੈ ਜੋ ਤਾਪ ਨਿਵਾਰੇ ਆਪ। ਪ੍ਰਤਿਪਾਲੇ ਨਾਨਕ ਹਮੇ ਆਪੇ ਮਾਈ ਬਾਪ। ਸਲੋਕ। ਥਾਕੇ ਬਹੁ ਬਿਧ ਘਾਲਤੇ ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ। ਪੌੜੀ। ਥੱਥਾ ਥਿਰ ਕੋਊ ਨਹੀਂ ਕਾਇ ਪਸਾਰੋ ਪਾਵ। ਅਨੇਕ ਬੰਚ ਬਲ ਛਲ ਕਰੋ ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰੋ ਥਾਕ ਪਰੋ ਗਾਵਾਰ। ਮਨ ਕੈ।
ਆਵਈ ਅੰਤੇ ਔਸਰ ਬਾਰ। ਥਿਤ ਪਾਵੋ ਗੋਬਿੰਦ ਭਜੋ, ਸੰਤੈ ਕੀ ਸਿੱਖ ਲੇਹੋ। ਪ੍ਰੀਤ ਕਰੋ ਸਦ ਏਕ ਸਿਉ, ਈਆ ਸਾਚਾ ਅਸਨੇਹੋ। ਕਾਰਨ ਕਰਨ ਕਰਾਵਨੋ ਸਭ ਬਿਧ ਏਕੈ ਹਾਥ। ਜਿਤ ਜਿਤ ਲਾਵੋ ਤਿਤ ਤਿਤ ਲਗੈ, ਨਾਨਕ ਜੰਤ ਅਨਾਥ। ਸਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।